ਸਤਿਨਾਮ। ਧੰਨ ਵਾਹਿਗੁਰੂ ਸਾਹਿਬ ਜੀ। ਜੋ ਹਮਰੀ ਬਿਧ ਹੋਤੀ ਮੇਰੇ ਸਤਿਗੁਰਾ, ਸਾ ਬਿਧ ਤੁਮ ਜਾਣੋ ਹਰਿ ਆਪੇ। ਹਮ ਰੁਲਤੇ ਫਿਰਤੇ ਕੋਈ ਬਾਤ ਨ ਪੂਛਤ। ਗੁਰ ਸਤਿਗੁਰ ਸੰਗ ਗਿਰੇ ਹਮ ਥਾਪੇ। ਆਏ ਪ੍ਰਭ ਸ਼ਰਣਾਗਤੀ, ਕਿਰਪਾ ਨਿਧ ਦਿਆਲ। ਏਕ ਅੱਖਰ ਹਰ ਮਨ ਬਸਤ, ਨਾਨਕ ਹੋਤ ਨਿਹਾਲ। ਏਕ ਅੱਖਰ ਹਰ ਮਨ ਬਸਤ, ਨਾਨਕ ਹੋਤ ਨਿਹਾਲ। ਜੁਗੋ ਜੁਗ ਅਟਲ, ਦੋ ਜਹਾਨਾਂ ਦੇ ਵਾਲੀ, ਚਵਰ ਤਖਤਾਂ ਦੇ ਮਾਲਕ, ਬਖਸ਼ੰਦ ਪਾਤਸ਼ਾਹ ਸਰਬ ਸਾਂਝੇ ਰਹਿਬਰ, ਧੰਨ ਧੰਨ ਸਾਹਿਬ।
ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਹਾਜ਼ਰੀਆਂ ਲਵਾ ਰਹੀ ਅਤੇ ਸਤਿਗੁਰਾਂ ਜੀ ਦੀ ਪਾਵਨ ਮੁਬਾਰਕ ਨਿੱਘੀ ਗੋਦ ਦਾ ਆਨੰਦ ਮਾਣ ਰਹੀ ਪਰਮ ਸਨਮਾਨਯੋਗ ਗੁਰੂ ਪਿਆਰੀ ਗੁਰੂ ਸਵਾਰੀ ਖਾਲਸਾ ਰੂਪ ਸਾਧ ਸੰਗਤ ਜੀਓ, ਵੱਡੇ ਹੀ ਭਾਗ ਹਨ। ਸ਼ਹੀਦਾਂ ਦੇ ਸਰਤਾਜ, ਰਹਿਮਤਾਂ ਦੇ ਭੰਡਾਰ, ਪੰਚਮ ਪਾਤਸ਼ਾਹ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦੀ ਮੁਬਾਰਕ ਰਸਨਾ ਤੋਂ ਉਚਾਰਨ ਕੀਤੀ ਹੋਈ ਮੁਬਾਰਕ ਬਾਣੀ ਸ੍ਰੀ ਸੁਖਮਨੀ ਸਾਹਿਬ ਜੀ ਦੀ ਅੰਮ੍ਰਿਤ ਬਾਣੀ ਦੀ ਆਪਾਂ ਹਰ ਰੋਜ਼ ਵਿਚਾਰਾਂ ਦੀ ਸਾਂਝ ਪਾਉਂਦੇ ਹਾਂ। ਸੋ ਆਓ, ਸਤਿਗੁਰਾਂ ਨੇ ਅੱਜ ਦਾ ਜੋ ਵਿਚਾਰ ਬਖਸ਼ਿਸ਼ ਕੀਤੀ, ਅੱਜ ਦਾ ਸ਼ਬਦ 14ਵਾਂ ਸ਼ਲੋਕ, 14ਵੇਂ ਸ਼ਲੋਕ ਦੀ ਤੀਜੀ ਪੌੜੀ ਹੈ ਅਤੇ ਇਸ ਪਾਵਨ ਸ਼ਲੋਕ ਦੇ ਅੰਦਰ ਗੁਰੂ ਅਰਜਨ ਦੇਵ ਮਹਾਰਾਜ ਜੀ ਕਿਰਪਾ ਕਰਦੇ ਨੇ, ਤਜੋ ਸਿਆਣਪ ਸੁਰ ਜਨੋ ਸਿਮਰੋ ਹਰ ਹਰ ਰਾਏ, ਏਕ ਆਸ ਹਰ ਮਨ ਰਖੋ, ਨਾਨਕ ਦੂਖ ਭਰਮ ਭਉ ਜਾਏ। ਇੱਕ ਤੇ ਆਸ ਰੱਖੇਗਾ, ਸਤਿਗੁਰੂ ਕਹਿੰਦੇ ਨੇ ਜੋ ਤੈਨੂੰ ਚਾਹੀਦਾ ਸਰੀਰਕ ਤੰਦਰੁਸਤੀਆਂ, ਕੋਈ ਪਦਾਰਥ ਵਸਤੂ ਚਾਹੀਦੀ ਹੈ, ਲੋਕ ਪਰਲੋਕ ਦਾ ਸੁੱਖ ਵੀ ਸਤਿਗੁਰੂ ਤੇਰੀ ਝੋਲੀ ਦੇ ਵਿੱਚ ਪਾਉਂਦੇ ਨੇ। ਏਸ ਏਕ ਆਸ ਹਰ ਰੱਖੋ। ਜਦੋਂ ਇਨਸਾਨ ਇੱਕ ਦੀ ਟੇਕ ਤੱਕ ਲੈਂਦਾ, ਇੱਕ ਦਾ ਆਸਰਾ ਤੱਕ ਲੈਂਦਾ, ਤਾਂ ਸਤਿਗੁਰੂ ਕਹਿੰਦੇ ਨੇ ਫਿਰ ਪਰਮਾਤਮਾ ਜੀ, ਹਾਲਾਂਕਿ ਜਰਰੇ ਜਰਰੇ ਦੇ ਵਿੱਚ, ਕਣ ਕਣ ਦੇ ਵਿੱਚ ਪਰਮਾਤਮਾ ਵਿਆਪਕ ਹੈ। ਤਾਂ ਜਦੋਂ ਇਨਸਾਨ ਦੁਨੀਆ ਦੇ ਚੱਕਰਾਂ ਦੇ ਵਿੱਚ, ਧਰਮਾਂ ਦੇ ਚੱਕਰਾਂ ਦੇ ਵਿੱਚ, ਪੀਰ ਪੈਗੰਬਰਾਂ ਦੇ ਚੱਕਰਾਂ ਦੇ ਵਿੱਚ ਪੈ ਜਾਂਦਾ, ਤਾਂ ਉਦੋਂ ਗੁਰੂ ਕਿਰਪਾ ਕਰਦੇ ਨੇ, ਭਾਈ ਤੇਰਾ ਅੰਦਰ ਦਾ ਜਿਹੜਾ ਮਨ ਹੈ ਉਹ ਖਿੰਡ ਜਾਂਦਾ ਹੈ। ਮਨ ਨੂੰ ਇਕੱਤਰ ਕਰਨਾ, ਮਨ ਦਾ ਸਰੂਪ ਬਣਦਾ। ਜਿੰਨੀ ਵਾਰ ਦੁਨੀਆ ਦੇ ਵੇਖੇਗਾ, ਦੁਨੀਆ ਦੇ ਵਿੱਚ ਚੱਲੇਗਾ, ਦੁਨੀਆ ਦਾ ਧਰਮ ਵੇਖੇਗਾ, ਤੇਰਾ ਮਨ ਖਿੰਡੇਗਾ। ਸਾਰਾ ਧਰਮ, ਜਿਤਨੇ ਧਰਮ ਨੇ ਉਹ ਸਤਿਕਾਰਯੋਗ ਨੇ ਆਪਣੀ ਥਾਂ ਤੇ, ਪਰ ਸਤਿਗੁਰੂ ਕਹਿੰਦੇ ਨੇ, ਤੂੰ ਆਪਣੇ ਹਿਸਾਬ ਇੱਥੋਂ ਨਹੀਂ ਸੁੱਖ ਮਿਲਿਆ ਤਾਂ ਅੱਗੇ, ਉਹ ਅੱਗੋਂ ਨਹੀਂ ਮਿਲਿਆ ਤਾਂ ਅੱਗੋਂ ਸੁੱਖ ਮਿਲੇਗਾ, ਇੱਥੇ ਨਹੀਂ ਸੁਣੀ ਤਾਂ ਅੱਗੇ, ਅੱਗੇ ਨਹੀਂ ਤਾਂ ਅੱਗੇ। ਸਤਿਗੁਰੂ ਕਹਿੰਦੇ ਭਾਈ ਹਜੇ ਤੇਰੀ ਟੇਕ ਉਸ ਰੱਬ 'ਤੇ ਨਹੀਂ ਹੈ, ਹਜੇ ਤੂੰ ਮਨੁੱਖ ਤੇ ਮਨੁੱਖ ਕੀ ਟੇਕ ਬਿਰਥੀ ਸਭ ਜਾਨ, ਹਜੇ ਸਿਰਫ ਤੂੰ ਮਨੁੱਖ 'ਤੇ ਟੇਕ ਲਾਈ ਹੈ। ਹੁਣ ਅੱਜ ਦਾ ਪਾਵਨ ਸ਼ਬਦ ਜੋ ਸਤਿਗੁਰੂ ਬਖਸ਼ਿਸ਼ ਕਰਦੇ ਨੇ, ਬੜਭਾਗੀ ਤੇ ਜਨ ਜਗ ਮਾਹਿ। ਗੁਰੂ ਨਾਨਕ ਦੇਵ ਮਹਾਰਾਜ ਜੀ, ਤੁਸੀਂ ਦੱਸਣਾ ਕਰੋ ਕਿ ਦੁਨੀਆ ਦੇ ਵਿੱਚ ਚੰਗੇ ਭਾਗ ਕਿਹਦੇ ਨੇ? ਜਿਹਦੇ ਕੋਲ ਮਾਇਆ ਹੈ ਉਹਦੇ ਚੰਗੇ ਭਾਗ ਨੇ, ਜਾਂ ਜਿਹਦੇ ਕੋਲ ਤੰਦਰੁਸਤੀਆਂ ਨੇ ਉਹਦੇ ਚੰਗੇ ਭਾਗ ਨੇ, ਜਿਹਦੇ ਕੋਲ ਅਹੁਦੇ ਨੇ ਜਾਂ ਉਹਦੇ ਚੰਗੇ ਭਾਗ ਨੇ, ਐਸ਼ੋ ਆਰਾਮ ਦੀ ਜ਼ਿੰਦਗੀ ਜਿਉਣ ਵਾਲੇ ਦੇ ਚੰਗੇ ਭਾਗ ਨੇ। ਸਤਿਗੁਰੂ ਕਹਿੰਦੇ ਨੇ, ਬੜਭਾਗੀ ਤੇ ਜਨ ਜਗ ਮਾਹਿ, ਸਦਾ ਸਦਾ ਹਰ ਕੇ ਗੁਣ ਗਾਹੇ। ਜਿਹੜਾ ਸਦਾ ਦੇ ਲਈ ਪਰਮਾਤਮਾ ਦੇ ਗੁਣ ਗਾਉਂਦਾ ਹੈ, ਕੋਈ ਅਹੁਦਾ ਨਹੀਂ ਹੈ ਅਤੇ ਬਹੁਤੀ ਮਾਇਆ ਨਹੀਂ ਹੈ, ਬਹੁਤੇ ਰੁਤਬੇ ਨਹੀਂ ਨੇ, ਸਕੂਨ ਐਸ਼ੋ ਆਰਾਮ ਦੀ ਜ਼ਿੰਦਗੀ ਨਹੀਂ ਹੈ, ਆਪਣਾ ਬਸ ਬਸਰ ਕਰਦਾ ਹੈ ਜਿਉਣ ਦੇ ਲਈ, ਤਾਂ ਉਹ ਸਤਿਗੁਰੂ ਕਹਿੰਦੇ ਨੇ ਸਭ ਤੋਂ ਵੱਡੇ ਭਾਗ ਉਸ ਦੇ ਨੇ। ਹਾਲਾਂਕਿ ਧਨ ਦੌਲਤ ਸਤਿਗੁਰੂ ਪ੍ਰਵਾਨ ਕਰਦੇ ਨੇ, ਤੇਰੇ ਰੁਤਬੇ ਪ੍ਰਵਾਨ ਕਰਦੇ ਨੇ, ਜੋ ਕੁਝ ਤੇਰੇ ਕੋਲ ਹੈ ਸਤਿਗੁਰੂ ਪ੍ਰਵਾਨ ਕਰਦੇ ਨੇ, ਪਰ ਪ੍ਰਵਾਨ ਉਦੋਂ ਹੈ ਤਾਂ ਜਦੋਂ ਰੱਬ ਦੀ ਟੇਕ ਤੱਕਦਾ, ਜਦੋਂ ਆਪਣੇ ਹਿਸਾਬ ਦੇ ਨਾਲ ਤੂੰ ਮੇਰ ਤੇਰ ਦੇ ਵਿੱਚ ਪੈ ਜਾਂਦਾ, ਊਚ ਨੀਚ ਦੇ ਵਿੱਚ ਪੈ ਜਾਂਦਾ, ਤਾਂ ਉਦੋਂ ਫਿਰ ਤੇਰੀ ਆਪਣੀ ਹੀ ਧਨ ਦੌਲਤ ਤੇਰੀ ਦੁਸ਼ਮਣ ਬਣ ਜਾਂਦੀ ਹੈ। ਮਾਇਆ ਹੋਈ ਨਾਗਣੀ ਜਗਤ ਰਹੀ ਲਪਟਾਏ, ਇਸ ਕੀ ਸੇਵਾ ਜੋ ਕਰੈ ਤਿਸ ਹੀ ਕੋ ਫਿਰ ਖਾਏ। ਮਾਇਆ ਜਿਹੜੀ ਹੈ ਇਨਸਾਨ ਦੇ ਐਸ਼ੋ ਆਰਾਮ ਦੀ ਜ਼ਿੰਦਗੀ, ਮਤਲਬ ਹਰ ਸਹੂਲਤ ਅੱਜ ਦਾ ਸਮੇਂ ਦੇ ਨਾਲ ਮਾਇਆ ਦੇ ਨਾਲ ਹੀ ਹੈ, ਮਾਇਆ ਹੋਣੀ ਜ਼ਰੂਰੀ ਹੈ। ਪਰ ਸਤਿਗੁਰੂ ਕਹਿੰਦੇ ਇਤਨੀ ਮਾਇਆ ਨਹੀਂ ਕਿ ਮਾਇਆ ਜਿਹੜੀ ਹੈ ਇੱਕ ਨਾਗਣੀ ਦੀ ਤਰ੍ਹਾਂ ਡੰਗ ਮਾਰਨਾ ਉਹਨੇ ਅਤੇ ਡੰਗ ਮਾਰਦੀ ਹੈ। ਮਾਇਆ ਮਮਤਾ ਮੋਹਣੀ ਬਿਨ ਦੰਤਾ ਜਗ ਖਾਇਆ। ਮਾਇਆ ਮਾੜੀ ਨਹੀਂ ਹੈ, ਮਾਇਆ ਦਾ ਦਿਮਾਗ 'ਤੇ ਪ੍ਰਭਾਵ ਉਹ ਮਾੜਾ ਹੈ। ਹੁਣ ਜਨਕ ਰਾਜੇ ਦੇ ਕੋਲ ਕੀ ਨਹੀਂ ਹੈ? ਰਾਜਾ ਹੈ। ਮਤਲਬ ਦੁਨੀਆ ਦੇ ਵਿੱਚ ਇੱਦਾਂ ਦੇ ਰਾਜੇ ਮਹਾਰਾਜੇ ਵੀ ਇੱਦਾਂ ਦੇ ਹੋਏ ਨੇ ਜਿਨ੍ਹਾਂ ਨੇ ਤਖਤ 'ਤੇ ਬਹਿ ਕੇ ਦੁਨੀਆ ਦਾ ਤਾਜ ਜਿਨ੍ਹਾਂ ਦੇ ਕੋਲ ਸੀ ਤਾਂ ਉਹ ਰੱਬ ਦੀ ਗੋਦ ਦੇ ਵਿੱਚ ਸਮਾ ਗਏ। ਤਾਂ ਰੁਤਬੇ ਉਹਨਾਂ ਦੇ ਕੋਲ, ਮਾਇਆ ਉਹਨਾਂ ਦੇ ਕੋਲ ਅਤੇ ਪ੍ਰਭੁਤਾ ਉਹਨਾਂ ਦੇ ਕੋਲ, ਹਰ ਇੱਕ ਚੀਜ਼ ਉਹਨਾਂ ਦੇ ਕੋਲ। ਸਤਿਗੁਰੂ ਕਹਿੰਦੇ ਇਹ ਮਾੜੀ ਨਹੀਂ ਹੈ, ਪਰ ਮਾੜੀ ਉਦੋਂ ਬਣਦੀ ਹੈ ਤਾਂ ਜਦੋਂ ਤੇਰੇ ਅੰਦਰ ਫਿਰ ਇੱਥੋਂ ਮੈਂ 100 ਤੋਂ 1000 ਕਿਵੇਂ ਬਣਾਵਾਂ, 1000 ਤੋਂ ਲੱਖਾਂ 'ਤੇ ਜਾਂਦਾ, ਲੱਖਾਂ ਤੋਂ ਕਰੋੜਾਂ 'ਤੇ, ਜਦੋਂ ਇਹ ਤੇਰੀ ਬਿਰਤੀ ਬਣ ਜਾਂਦੀ ਹੈ ਫਿਰ ਉਦੋਂ ਤੂੰ ਅਗਲੇ ਦੀ ਭਾਵਨਾ ਨੂੰ ਪਤਾ ਨਹੀਂ ਕਿੰਨੀਆਂ ਕੁ ਜਿਹੜਾ ਭਾਵਨਾਵਾਂ ਲਤਾੜ ਕੇ ਅੱਗੇ ਜਾਂਦਾ ਹੈ।
ਦਸਾਂ ਨਹੁੰ ਦੀ ਕਿਰਤ ਦੇ ਨਾਲ ਵਸਰ ਕੀਤਾ ਹੋਇਆ, ਸਤਿਗੁਰੂ ਕਹਿੰਦੇ ਨੇ ਉਹਨੂੰ ਚੰਗੇ ਭਾਗ ਲਾਉਂਦੇ ਨੇ। ਪਰ ਜਿਹੜੀ ਤੂੰ ਆਪਣੇ ਹਿਸਾਬ ਦੇ ਨਾਲ ਬਣਾਇਆ ਨਾ, ਤਾਂ ਸਤਿਗੁਰੂ ਕਹਿੰਦੇ ਨੇ ਉਹ ਆਪ ਵੀ ਨਰਕ ਦੇ ਕੰਢੇ ਤੇ ਖੜਾ ਹੋ ਜਾਂਦਾ, ਆਪਣੇ ਪਰਿਵਾਰ ਨੂੰ ਵੀ ਖੜਾ ਕਰ ਦਿੰਦਾ, ਕਿਉਂਕਿ ਉਹਦਾ ਕੋਈ ਪਤਾ ਨਹੀਂ। ਸਮਾਂ ਚੱਲਦਾ, ਚਸਕਾ ਲੱਗਿਆ ਰਹਿੰਦਾ, ਜਦੋਂ ਸਮਾਂ ਪਲਟੀ ਮਾਰਦਾ ਤਾਂ ਉਦੋਂ ਹੱਕ ਪਰਾਇਆ ਨਾਨਕਾ ਉਸ ਸੂਅਰ ਉਸ ਗਾਏ, ਗੁਰ ਪੀਰ ਹਾਮਾ ਤਾ ਭਰੇ ਦਾ ਮੁਰਦਾਰ ਨਾ ਖਾਏ। ਚੱਲਿਆ ਸਾਰੀ ਜ਼ਿੰਦਗੀ ਧਰਮ ਦੇ ਮੁਤਾਬਕ, ਇਹਦੇ ਵਰਗਾ ਤਾਂ ਧਰਮ ਹੀ ਕੋਈ ਨਹੀਂ। ਇਹ ਮੁਰਦਾਰ ਨਹੀਂ ਖਾਂਦਾ, ਇਹ ਮਾੜੇ ਕਰਮ ਨਹੀਂ ਕਰਦਾ। ਸਤਿਗੁਰੂ ਕਹਿੰਦੇ ਨੇ ਹੱਕ ਪਰਾਏ ਦਾ ਖਾਣਾ ਇਹ ਮੁਰਦਾਰ ਤੋਂ ਘੱਟ ਨਹੀਂ ਹੈ। ਤੂੰ ਕਵੇਂ ਮੈਂ ਮਾਸ ਮਿੱਟੀ ਖਾਂਦਾ ਨਹੀਂ ਹੈ, ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਖਾਂਦਾ ਕਿਉਂ ਨਹੀਂ ਭਾਈ, ਤੂੰ ਤਾਂ ਖਾਣਾ ਹੈ, ਕਿਉਂਕਿ ਕਿਸੇ ਦਾ ਹੱਕ ਮਾਰਨਾ ਇਹ ਵੀ ਮੁਰਦਾਰ ਤੋਂ ਘੱਟ ਨਹੀਂ ਹੈ। ਹੁਣ ਚੰਗੇ ਭਾਗ ਸਤਿਗੁਰੂ ਸਾਡੇ ਬਣਾਉਂਦੇ ਨੇ, ਕਿਵੇਂ ਬਣਦੇ ਨੇ ਜੀ? ਰੱਬ ਦੀ ਯਾਦ। ਇੱਥੇ ਕਿਸੇ ਵੀ ਧਰਮ ਨੂੰ ਨਹੀਂ ਕਿਹਾ ਕਿ ਇਸ ਧਰਮ ਦੇ ਮੁਤਾਬਕ ਰੱਬ ਨੂੰ ਯਾਦ ਕਰਨਾ। ਰਾਮ ਕਹਿ ਲੈ, ਅੱਲਾ ਕਹਿ ਲੈ, ਜਿੱਥੇ ਤੈਨੂੰ ਸਕੂਨ ਮਿਲਦਾ ਨਾ, ਉਹ ਰੱਬ ਦਾ ਨਾਂ ਲੈ ਲੈ। ਸਾਰੇ ਰੱਬ ਦੇ ਨਾਂ ਨੇ। ਏਕੋ ਹੈ, ਏਕੋ ਹੈ ਭਾਈ, ਸਭ ਏਕੋ ਹੈ। ਪਰਮਾਤਮਾ ਇੱਕ ਹੈ ਜਿਹੜਾ ਜਰਰੇ ਜਰਰੇ ਦੇ ਵਿੱਚ ਸਮਾਇਆ ਹੋਇਆ, ਉਹਦੇ ਚੰਗੇ ਭਾਗ ਨੇ ਜਿਹੜਾ ਪਰਮਾਤਮਾ ਨੂੰ ਯਾਦ ਕਰਦਾ। ਰਾਮ ਨਾਮ ਜੋ ਕਰੈ ਵਿਚਾਰ। ਧਨਵੰਤ ਕੌਣ ਹੈ ਇੱਥੇ ਦੁਨੀਆ ਤੇ? ਜਿਹਦੇ ਕੋਲ ਧਨ ਦੌਲਤ, ਅਸੀਂ ਉਹਨੂੰ ਕਹਾਂਗੇ ਕਿ ਧਨਵਾਨ ਉਹ ਹੈ। ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਨਹੀਂ, ਸੇ ਧਨਵੰਤ ਗਨੀ ਸੰਸਾਰ। ਇਸ ਦੁਨੀਆ ਦੇ ਵਿੱਚ ਗਨੀ ਹੁੰਦਾ ਮਤਲਬ ਗਿਣਨਾ, ਚੋਣਵੇਂ ਚੋਣਵੇਂ ਧਨਵੰਤ ਨੇ, ਉਹ ਚੋਣਵੇਂ ਉਹ ਨੇ ਜਿਨ੍ਹਾਂ ਸਾਸ ਗਿਰਾਸ ਨ ਬਿਸਰੈ ਹਰਨਾਮਾ ਮਨਮੰਤ, ਜਿਨ੍ਹਾਂ ਨੂੰ ਸਾਸ ਗਿਰਾਸ ਰੱਬ ਦਾ ਨਾਂ ਨਹੀਂ ਵਿਸਰਦਾ। ਚੰਗੇ ਗੁਣਾਂ ਦੇ ਜਿਹੜੇ ਧਾਰਨੇ ਨੇ। ਕਿਰਤ ਬਿਰਤ ਕਰ ਧਰਮ ਦੀ ਹੱਥੋਂ ਦੇ ਕੇ ਭਲਾ ਮਨਾਵੇ। ਸਤਿਗੁਰੂ ਕਹਿੰਦੇ ਨੇ ਉਹ ਧਨਵਾਨ ਹੈ। ਰੱਬ ਦੀ ਰਜ਼ਾ ਦੇ ਵਿੱਚ ਚੱਲਣ ਵਾਲਾ ਬੇਸ਼ੱਕ ਆਰਥਿਕ ਪੱਖੋਂ ਕਮਜ਼ੋਰ ਹੈ, ਪਰ ਸਤਿਗੁਰੂ ਕਹਿੰਦੇ ਨੇ ਉਹਦੇ ਵਰਗਾ ਧਨਵਾਨ ਕੋਈ ਨਹੀਂ ਹੈ ਜੇ ਉਹਦੇ 'ਚ ਕਰਮ ਸੋਚ ਵਿਚਾਰ ਸਹੀ ਹੈ। ਤਾਂ ਉਹ ਅੱਗੇ ਮਨ ਤਨ ਮੁਖ ਬੋਲੇ ਹਰ ਮੁਖੀ। ਕਿਹੜਾ ਧਨਵਾਨ ਹੈ ਦੁਨੀਆ ਤੇ, ਕਿਹੜਾ ਧਨਵਾਨ ਹੈ? ਸਤਿਗੁਰੂ ਕਹਿੰਦੇ ਨੇ ਜਿਹੜਾ ਮੁਖ ਤੋਂ ਪਰਮਾਤਮਾ ਦਾ ਨਾਮ ਜਪਦਾ, ਆਪਣੀ ਜਿਹਵਾ ਤੋਂ ਪਰਮਾਤਮਾ ਦਾ ਨਾਮ ਜਪਦਾ। ਸਦਾ ਸਦਾ ਤੇ ਜਾਨੋ ਸੁਖੀ। ਸੁਖੀ ਦੁਨੀਆ ਤੇ ਕਿਹੜਾ? ਜਿਹੜਾ ਤੰਦਰੁਸਤ ਹੈ, ਜਿਹਨੂੰ ਕੋਈ ਰੋਗ ਨਹੀਂ ਹੈ, ਜਿਹਨੂੰ ਕੋਈ ਤਕਲੀਫ ਨਹੀਂ ਹੈ। ਅਤੇ ਸੁਖੀ ਅਸੀਂ ਤਾਂ ਆਪਣੇ ਹਿਸਾਬ ਦੇ ਨਾਲ ਅਸੀਂ ਨੇ ਵੇਖਣਾ ਕਿ ਉਹਦੇ ਕੋਲ ਤਾਂ ਰੁਤਬੇ ਬੜੇ ਨੇ, ਉਹਦੇ ਕੋਲ ਤਾਂ ਮਾਇਆ ਬੜੀ ਹੈ ਅਤੇ ਉਹਦੇ ਕੋਲ ਤਾਂ ਹਰ ਇੱਕ ਪਦਾਰਥ, ਹਰ ਇੱਕ ਵਸਤੂ ਉਹਦੇ ਕੋਲ ਹੈ। ਪਰ ਸਤਿਗੁਰੂ ਕਹਿੰਦੇ ਨਹੀਂ, ਸਦਾ ਸਦਾ ਜਾਨੋ ਤੇ ਸੁਖੀ। ਕਿਹੜਾ ਸੁਖੀ ਹੈ ਜੀ? ਜਿਹੜਾ ਰੱਬ ਮਨ ਤਨ ਮੁਖ ਬੋਲੇ ਹਰ, ਮਨ ਵੀ ਬੋਲਦਾ, ਤਨ ਵੀ ਬੋਲਦਾ।
ਕਈ ਵਾਰ ਅਸੀਂ ਗੁਰੂ ਦੇ ਮੁਬਾਰਕ ਚਰਨਾਂ ਦੇ ਵਿੱਚ ਹੁੰਦੇ ਹਾਂ, ਸਾਡਾ ਮਨ ਹਾਜ਼ਰੀ ਨਹੀਂ ਭਰਦਾ। ਕਈ ਵਾਰ ਸਾਡੇ ਕੋਲ ਖਲੋਤੇ ਹੀ ਗੱਲਬਾਤ ਸਾਡੇ ਨਾਲ ਹੁੰਦੀ ਹੈ ਤਾਂ ਉਹਨੂੰ ਦੁਬਾਰਾ ਕਹਿਣਾ ਪੈਂਦਾ, ਇੱਕ ਦਫਾ ਭਾਈ ਦੁਬਾਰਾ ਬੋਲ, ਮੇਰਾ ਧਿਆਨ ਹੋਰ ਪਾਸੇ ਸੀ। ਜਦ ਦੁਨੀਆ ਦਾ ਕੰਮ ਨਹੀਂ ਸਾਡਾ ਸਿੱਧ ਹੋ ਸਕਦਾ ਧਿਆਨ ਦੇ ਨਾਲ, ਰੱਬ ਦਾ ਕੰਮ, ਰੱਬ ਦੇ ਨਾਲ ਜੁੜਨਾ ਜਿਹੜਾ ਸਦੀਵੀ ਹੈ, 84 ਦਾ ਗੇੜ ਜਿਹਨੇ ਕੱਟਣਾ, ਜਨਮਾਂ ਜਨਮਾਂਤਰਾਂ ਦੇ ਰੋਗ ਪਰਮਾਤਮਾ ਨੇ ਕੱਟਣੇ ਨੇ, ਤਾਂ ਉਹਦੇ ਲਈ ਤਾਂ ਬਹੁਤ ਧਿਆਨ ਚਾਹੀਦਾ। ਸਤਿਗੁਰੂ ਕਹਿੰਦੇ ਸੁਖੀ ਉਹ ਹੈ ਜਿਹੜਾ ਪਰਮਾਤਮਾ ਦੇ ਨਾਲ ਆਪਣਾ ਮਨ ਜੋੜਦਾ ਹੈ, ਪਰਮਾਤਮਾ ਦੇ ਨਾਲ ਆਪਣੇ ਕਰਮ ਬਣਾਉਂਦਾ ਹੈ। ਸਤਿਗੁਰੂ ਕਰਮ ਬਣਾਉਂਦੇ ਨੇ। ਜਿਸ ਤਰ੍ਹਾਂ ਮੇਰਾ ਵੈਦ ਗੁਰੂ ਗੋਬਿੰਦ, ਹਰ ਹਰ ਨਾਮ ਔਖਦ ਮੁਖ ਦੇਵੈ, ਕਾਟੈ ਜਮ ਕੀ ਫੰਦਾ। ਸਤਿਗੁਰੂ ਵੈਦ ਨੇ, ਇੱਥੇ ਕਿਹੜਾ ਰੋਗ ਨਹੀਂ ਹੈ ਜਿਹੜਾ ਕੱਟਿਆ ਨਹੀਂ ਜਾਂਦਾ, ਇੱਥੇ ਕਿਹੜੀ ਕਾਰਜ ਨਹੀਂ ਹੈ ਜਿਹੜਾ ਸਿੱਧ ਨਹੀਂ ਹੁੰਦਾ। ਪੁੱਠੇ ਕਾਰਜ ਵੀ ਇੱਥੇ ਸਿੱਧੇ ਹੋਏ ਨੇ ਅਤੇ ਨਰਕ ਦੇ ਵਿੱਚੋਂ ਪਿਆ ਨੂੰ ਵੀ ਸਤਿਗੁਰਾਂ ਨੇ ਕੱਢਿਆ ਹੈ, ਗੁਰੂ ਨਾਨਕ ਦੇਵ ਮਹਾਰਾਜ ਜੀ ਨੇ। ਸਤਿਗੁਰੂ ਕਹਿੰਦੇ ਨੇ ਇਹ ਤਾਂ ਸਿਰਫ ਦੁਨੀਆ ਦਾ ਹੈ ਨਾ, ਦੁਨੀਆ 'ਤੇ ਹੁਣ ਕਿੱਥੇ ਤੱਕ ਅਸੀਂ ਸੋਚ ਸਕਦੇ ਹਾਂ। ਹੁਣ ਜਿਹਦੇ ਸਵਾਸ ਨਿਕਲ ਗਏ, ਸਤਿਗੁਰੂ ਕਹਿੰਦੇ ਨੇ ਪ੍ਰਭਾਵ ਹੈ ਬਿਨ ਸਾਸ ਤੇ ਰੱਖੈ। ਗੁਰੂ ਨਾਨਕ ਦੇਵ ਮਹਾਰਾਜ ਜੀ ਰਹਿਮਤਾਂ ਬਰਸਾਉਣ ਤਾਂ ਇਨਸਾਨ ਨੂੰ ਬਿਨਾਂ ਸਵਾਸਾਂ ਤੋਂ ਵੀ ਦੁਨੀਆ ਦੇ ਵਿੱਚ ਰੱਖਿਆ ਹੋਇਆ। ਪ੍ਰਭਾਵ ਹੈ ਤਾਂ ਮਾਰ ਜਿਵਾਲੇ, ਮਰਿਆ ਹੋਇਆਂ ਨੂੰ ਵੀ ਜਿਉਂਦੇ ਕਰਨ ਵਾਲੇ ਗੁਰੂ ਨਾਨਕ ਦੇਵ ਮਹਾਰਾਜ ਜੀ। ਭਾਈ ਮੋਹਰੀ ਨੇ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ, ਅਟਲ ਰਾਏ ਜੀ ਨੇ, ਉਹਨਾਂ ਨੇ ਵੀ ਮਰੇ ਹੋਏ ਆਪਣੇ ਮਿੱਤਰ ਨੂੰ ਜਿਉਂਦਾ ਕੀਤਾ ਸੀ। ਮੰਨ ਲਓ ਅਜਾਮਤਾਂ ਕਦੋਂ ਵਰਤਦੀਆਂ ਨੇ? ਜਦੋਂ ਅਸੀਂ ਰੱਬ ਦੀ ਯਾਦ ਦੇ ਵਿੱਚ ਜੁੜਦੇ ਹਾਂ। ਫਿਰ ਸਾਧੂ ਬੋਲੇ, ਸਾਧੂ ਦਾ ਅਰਥ ਹੁੰਦਾ ਜੀ ਮਨ ਨੂੰ ਸਾਧਣ ਵਾਲਾ। ਸਾਧੂ ਬੋਲੇ ਸਹਿਜ ਸੁਭਾਏ। ਜਦੋਂ ਸਾਧੂ ਬੋਲਦਾ ਨਾ, ਸਾਧਕਾ ਬੋਲਿਆ, ਜਦੋਂ ਬੋਲਦਾ ਫਿਰ ਉਹ ਬਿਰਥਾ ਨਾ ਜਾਏ, ਕੋਈ ਬਿਰਥਾ ਨਹੀਂ ਜਾਂਦਾ। ਘਰ ਪਰਿਵਾਰ ਦੇ ਲਈ, ਹਰ ਇੱਕ ਚੀਜ਼ ਦੇ ਲਈ ਆਪਾਂ ਤਾਂ ਕਵਾਂਗੇ ਸਾਡਾ ਵੀ ਕਾਰਜ ਹੋ ਜੇ, ਆ ਸਾਡੇ ਰੋਗ ਕੱਟੇ ਜਾਣ, ਸਾਡਾ ਇੱਦਾਂ ਹੋ ਜੇ। ਸਤਿਗੁਰੂ ਕਹਿੰਦੇ ਨੇ ਉਹ ਤਦੋਂ ਆ ਭਾਈ ਜਦੋਂ ਤੂੰ ਰੱਬ ਦੇ ਨਾਲ ਜੁੜੇਂਗਾ। ਸਾਰੇ ਧਰਮ ਸਤਿਕਾਰਯੋਗ ਨੇ, ਧਰਮਾਂ ਦੇ ਮੁਤਾਬਕ ਚੱਲਣਾ ਬੜਾ ਜ਼ਰੂਰੀ ਹੈ, ਕਿਉਂਕਿ ਜਿਹੜਾ ਧਰਮ ਤੋਂ ਵਾਂਝਾ ਹੈ, ਬੇਮੁਖ ਹੋਏ RAM ਤੇ ਲੱਗਣ ਜਨਮ ਵਿਜੋਗ, ਜਨਮਾਂ ਜਨਮਾਂਤਰਾਂ ਦੇ ਰੋਗ ਲੱਗ ਜਾਂਦੇ ਨੇ। ਤਾਂ ਜਦੋਂ ਰੱਬ ਤੋਂ ਇਨਸਾਨ ਬਾਹਰ ਚੱਲਦਾ ਹੈ, ਧਰਮ ਤੋਂ ਬਾਹਰ ਚੱਲਦਾ ਹੈ। ਅੱਗੇ ਸਤਿਗੁਰੂ ਕਹਿੰਦੇ ਨੇ ਏਕੋ ਏਕ ਏਕ ਪਛਾਨੈ, ਇਤ ਉਤ ਕੀ ਉਹ ਸੋਝੀ ਜਾਣੈ। ਹੁਣ ਸਾਨੂੰ ਆਪਣੇ ਮਨ ਦਾ ਪਤਾ ਨਹੀਂ ਹੈ, ਇਹ ਚੱਲਦਾ ਹੋਇਆ ਰਸਤੇ 'ਤੇ ਕਦੋਂ ਯੂ ਟਰਨ ਮਾਰਦੇ, ਚੱਲਦਾ ਹੋਇਆ ਸਿੱਧ ਹੋਇਆ ਮਨ ਕਦੋਂ ਵਿਗੜ ਜੇ, ਕੋਈ ਪਤਾ ਨਹੀਂ ਹੈ। ਸਤਿਗੁਰੂ ਕਹਿੰਦੇ ਨੇ ਰੱਬ ਦੀ ਇਹ ਵੀ ਅਜਾਮਤ ਵਰਤਦੀ ਹੈ, ਤਾਂ ਜਦੋਂ ਰੱਬ ਦੇ ਨਾਲ ਤੂੰ ਮਨ ਜੋੜਦਾ ਤਾਂ ਉਦੋਂ ਫਿਰ ਤੈਨੂੰ ਲੋਕ ਦਾ ਵੀ ਪਰਲੋਕ ਦਾ ਵੀ ਤੈਨੂੰ ਗਿਆਨ ਹੁੰਦਾ, ਜਿਹਨੂੰ ਕਹਿੰਦੇ ਨੇ ਬ੍ਰਹਮ ਗਿਆਨ।
ਹੁਣ ਜਿਹਨੂੰ ਪਤਾ ਲੱਗ ਜੇ ਕਿ ਆਹ ਕਰਮ ਮੈਂ ਕਰਾਂਗਾ ਅਤੇ ਇਹਦਾ ਮੈਨੂੰ ਆਹ ਦੁੱਖ ਝੱਲਣਾ ਪਵੇਗਾ, ਹੁਣ ਤਾਂ ਉਹਲੇ ਦੇ ਵਿੱਚ ਹੈ, ਪਤਾ ਹੈ ਕਿ ਮਾੜਾ ਇਹਦਾ ਮਾੜਾ ਹੀ ਸਾਨੂੰ ਮਿਲਣਾ ਹੈ। ਪਰ ਸਤਿਗੁਰੂ ਕਹਿੰਦੇ ਨੇ ਕਿਤਨਾ ਕੁ ਮਿਲਣਾ, ਤਾਂ ਉਹ ਇਹਨੂੰ ਪਤਾ ਲੱਗ ਜਾਂਦਾ ਕਿ ਆਹ ਜਿਹੜਾ ਭਾਈ ਤੇਰੇ ਲਈ ਦੁੱਖ ਤਕਲੀਫ ਆਹ ਆਉਣ ਵਾਲੀ ਹੈ, ਉਹਦਾ ਸਮਾਧਾਨ ਪਹਿਲਾਂ ਕੀਤਾ ਜਾਂਦਾ। ਉਹਨੂੰ ਕਹਿੰਦੇ ਨੇ ਬ੍ਰਹਮ ਗਿਆਨ। ਫਿਰ ਮਾੜਾ ਕਰਮ ਕਰਦੇ ਹੀ ਨਹੀਂ। ਜਿਹਨੂੰ ਪਤਾ ਕਿ ਇਤਨੀ ਤਕਲੀਫ, ਇਤਨੇ ਜਿਹੜਾ ਰੱਬ ਵੱਲੋਂ ਸਜ਼ਾ ਮਿਲਣੀ ਹੈ। ਤਾਂ ਜਦੋਂ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਨੇ ਭਾਈ ਇਹਨੂੰ ਸੋਝੀ ਹੁੰਦੀ ਹੈ ਤਾਂ ਰੱਬ ਦੇ ਨਾਮ ਦੇ ਨਾਲ ਜੁੜ ਕੇ ਹੁੰਦੀ ਹੈ। ਨਾਨਕ ਸੰਗ ਜਿਸ ਕਾ ਮਨ ਮਾਨਿਆ, ਨਾਮ ਸੰਗ ਜਿਸ ਕਾ ਮਨ ਮਾਨਿਆ, ਨਾਨਕ ਤਿਨੈ ਨਿਰੰਜਨ ਜਾਣਿਆ। ਹੁਣ ਨਿਰੰਜਨ ਜਿਹੜਾ ਨਿਰਲੇਪ ਹੈ, ਉਹਨੂੰ ਜਾਣਨਾ ਕਿਵੇਂ ਜਾਣਿਆ ਜਾ ਸਕਦਾ? ਜਿਹਦਾ ਮਨ ਨਾਮ ਦੇ ਵਿੱਚ ਰੁੱਝ ਗਿਆ, ਜਿਹਦਾ ਮਨ ਨਾਮ ਜਪਦਾ। ਹੁਣ ਨਾਮ ਜਿਹੜਾ ਹੈ ਉਹ ਰੱਬ ਦੇ ਸਾਰੇ ਨਾਮ ਨੇ, ਜਿਹੜਾ ਮਰਜ਼ੀ ਨਾਮ ਜਪ ਸਕਦਾ, ਜਿਹੜੇ ਮਰਜ਼ੀ ਧਰਮ ਦੇ ਮੁਤਾਬਕ ਚੱਲ ਸਕਦਾ। ਸਤਿਗੁਰੂ ਇੱਥੇ ਤੱਕ ਕਹਿੰਦੇ ਨੇ ਗੁਰੂ ਅਰਜਨ ਦੇਵ ਮਹਾਰਾਜ ਜੀ ਕਿ ਰਹਿਮਤਾਂ ਨੇ ਭਾਈ ਰੱਬ ਦੀਆਂ, ਜਿਹੜਾ ਸਿਰਫ ਤੇਰੇ ਲਈ ਇਹ ਮਾਇਨੇ ਰੱਖਦਾ ਹੈ, ਧਰਮ ਨਹੀਂ ਕੋਈ ਮਾਇਨੇ ਰੱਖਦਾ। ਗੁਰ ਕੀ ਮਤ ਤੂੰ ਲੈ ਆਨੇ, ਕਿ ਗੁਰੂ ਦੀ ਮੱਤ, ਗੁਰੂ ਤੇਰਾ ਜਿਹੜਾ ਮਰਜ਼ੀ ਹੈ ਉਹ ਮਾਇਨੇ ਰੱਖਦਾ ਕਿ ਤੈਨੂੰ ਮੱਤ ਕਿਹੜੀ ਆ ਰਹੀ ਹੈ, ਤੈਨੂੰ ਗਿਆਨ ਕਿਹੜਾ ਮਿਲ ਰਿਹਾ ਹੈ। ਉਹ ਤੈਨੂੰ ਰੱਬ ਦੇ ਨੇੜੇ ਕਰਦਾ ਹੈ ਅਤੇ ਉਹੀ ਤੇਰੇ ਦੁੱਖ ਤਕਲੀਫ ਸਾਰੇ ਕੱਟਦਾ ਹੈ, ਤੇਰੇ ਜਨਮਾਂ ਜਨਮਾਂਤਰਾਂ ਦੇ ਰੋਗ ਕੱਟਦਾ ਹੈ। ਸਤਿਗੁਰਾਂ ਨੇ ਤਾਂ ਸਲੀਕਾ ਦੱਸਣਾ ਹੈ, ਸੱਜਣਾ ਤੁਰਨਾ ਤੈਂ ਉਸ ਰਸਤੇ ਤੇ। ਜਿਹੜੇ ਰਸਤੇ ਤੇ ਤੁਰੇ ਨੇ ਉਹਨਾਂ ਦੇ ਬੰਦ ਬੰਦ ਕੱਟੇ ਗਏ, ਪਰ ਉਹਨਾਂ ਦਾ ਸਕੂਨ ਰਤਾ ਭਰ ਵੀ ਨਹੀਂ ਉਹ ਖੋ ਸਕੇ। ਸਕੂਨ ਜਿਹੜਾ ਉਹਨਾਂ ਕੋਲ ਸੀ ਨਾ, ਭਾਈ ਮਤੀ ਦਾਸ ਜੀ ਦਾ ਬੰਦ ਬੰਦ ਕੱਟਿਆ ਗਿਆ, ਆਰੇ ਦੇ ਨਾਲ ਚੀਰਿਆ ਗਿਆ। ਭਾਈ ਮਨੀ ਸਿੰਘ ਜੀ ਦਾ ਬੰਦ ਬੰਦ ਕੱਟਿਆ। ਪਰ ਗੱਲ ਇਹ ਹੈ ਕਿ ਉਹਨਾਂ ਦੇ ਕੋਲ ਜਿਹੜਾ ਆਨੰਦ ਹੈ ਨਾ, ਸਾਹਮਣੇ ਮੰਨ ਲਓ ਅੰਗ ਕੱਟੇ ਜਾਏ ਹੋਣ ਅਤੇ ਉਹ ਪਿਆਰਾ ਰੱਬ ਦੀ ਨਾਮ ਦੇ ਨਾਲ ਇਤਨਾ ਮਸਤ ਹੋਇਆ ਕਿ ਉਹਨੂੰ ਅੰਗ ਜਿਹੜੇ ਨੇ ਕੱਟੇ ਜਾ ਰਹੇ ਨੇ, ਉਹ ਕਹਿੰਦਾ ਮੈਨੂੰ ਆਨੰਦ ਆ ਰਿਹਾ। ਆਰਾ ਚਲਾਇਆ ਜਾ ਰਿਹਾ ਮਤੀ ਦਾਸ ਦੇ ਸਿਰ ਤੇ, ਤਾਂ ਉਹ ਕਹਿੰਦੇ ਤੇਰੇ ਆਰਾ ਚਲਾਇਆ ਜਾਣਾ ਭਾਈ, ਤਾਂ ਜੇ ਈਨ ਮੰਨੀ ਜਾਂਦੀ ਹੈ ਤੂੰ ਮੰਨ ਲੈ, ਔਰੰਗਜ਼ੇਬ ਜੋ ਕਹਿੰਦਾ ਤੂੰ ਮੰਨ ਲੈ। ਉਹ ਕਹਿੰਦਾ ਆਰਾ ਤੁਸੀਂ ਚਲਾਓ ਸਹੀ ਸਿਰ ਤੇ, ਮੇਰੇ ਸੀਸ ਤੇ ਆਰਾ ਚਲਾਓ ਸਹੀ, ਤਾਂ ਵੇਖਾਂ ਤਾਂ ਸਹੀ, ਜਿਹੜਾ ਆਨੰਦ ਮੇਰੇ ਕੋਲ ਹੈ ਉਹ ਦੁਨੀਆ ਭਰ ਦੇ ਆਨੰਦ ਇੱਕ ਪਾਸੇ ਅਤੇ ਉਹ ਆਨੰਦ ਜਿਹੜਾ ਮੇਰੇ ਗੁਰੂ ਨੇ ਸਾਨੂੰ ਬਖਸ਼ਿਸ਼ ਕੀਤਾ ਹੈ ਨਾ, ਉਹ ਆਨੰਦ ਕਿਤੇ ਮਿਲਦਾ ਹੀ ਨਹੀਂ ਗੁਰੂ ਦੇ ਮੁਬਾਰਕ ਚਰਨਾਂ ਤੋਂ ਬਿਨਾਂ।
ਹੁਣ ਜਿਹੜਾ ਸਰੀਰ ਚੀਰਿਆ ਜਾਵੇ ਤੋਂ ਵੱਡਾ ਤਾਂ ਦੁੱਖ ਕੋਈ ਹੋ ਨਹੀਂ ਸਕਦਾ। ਦੋ ਫਾੜਾਂ ਹੋ ਜਾਣ, ਦੋ ਫਾੜਾਂ ਦੇ ਵਿੱਚੋਂ ਵੀ ਬਾਣੀ ਦੀ ਆਵਾਜ਼ ਆਉਂਦੀ ਹੈ, ਜਿਨੀ ਨਾਮ ਧਿਆਇਆ ਗਏ ਮਸਕਤ ਘਾਲ। ਤਾਂ ਉਹ ਆਨੰਦ ਬਣਦਾ ਸੰਗਤ ਜੀ ਗੁਰੂ ਮੁਬਾਰਕ ਚਰਨਾਂ ਦੇ ਵਿੱਚ। ਸਾਡਾ ਕੀ ਦੁੱਖ ਤਕਲੀਫ ਹੈ, ਕੋਈ ਸਿਹਤ ਵਿਗੜ ਗਈ, ਕੋਈ ਰੋਗ ਇੱਦਾਂ ਦਾ ਲੱਗ ਗਿਆ, ਤਾਂ ਸਤਿਗੁਰੂ ਸਭ ਕੱਟਦੇ ਨੇ। ਪਰ ਗੱਲ ਇਹ ਹੈ ਸੰਗਤ ਜੀ, ਮਨ ਜਿਹੜਾ ਹੈ ਸਾਨੂੰ ਇੱਕ ਤੇ ਠੱਲ ਕਰਨੀ ਪੈਣੀ ਹੈ ਮਨ ਦੀ। ਜਿਹੜੇ ਵੀ ਧਰਮ ਨੂੰ ਮੰਨਦੇ ਆ, ਉਸ ਧਰਮ ਦਾ ਅਸੀਂ ਅਦਬ ਸਤਿਕਾਰ ਕਰੀਏ ਤੇ ਉਹ ਧਰਮ ਦੇ ਪੀਰ ਪੈਗੰਬਰ ਦੇ ਜਿਹੜੇ ਅਲਫਾਜ਼ ਨੇ ਉਹਨਾਂ ਨੂੰ ਆਪਣੇ ਮਨ ਦੇ ਵਿੱਚ ਸਾਂਭ ਕੇ ਰੱਖੀਏ। ਇੱਥੋਂ ਤੱਕ ਕਬੀਰ ਜੀ ਕਹਿੰਦੇ ਨੇ, ਵੇਦ ਕਤੇਬ ਕਹੋ ਹੋ ਮਤ ਝੂਠੇ। ਨਾ ਹਿੰਦੂ ਧਰਮ ਦਾ ਜਿਹੜਾ ਕਤੇ ਵੇਦ ਝੂਠਾ ਹੈ ਅਤੇ ਨਾ ਇਸਲਾਮ ਧਰਮ ਦਾ ਕਤੇਬ ਝੂਠਾ ਹੈ, ਤਾਂ ਫਿਰ ਝੂਠਾ ਕੌਣ ਹੈ ਜਿਹੜਾ ਇਤਨਾ ਕੁਫਰ ਚੱਲਦਾ ਦੁਨੀਆ ਦੇ ਵਿੱਚ? ਝੂਠਾ ਹੈ ਕੌਣ? ਤਾਂ ਕਬੀਰ ਜੀ ਕਹਿੰਦੇ ਝੂਠਾ ਕੋਈ ਨਹੀਂ ਹੈ। ਪਰ ਝੂਠਾ ਕੌਣ ਹੈ? ਵੇਦ ਕਤੇਬ ਕਹੋ ਮਤ ਝੂਠੇ, ਝੂਠਾ ਜੋ ਨਾ ਵਿਚਾਰੈ। ਜਿਹੜਾ ਵਿਚਾਰਦਾ ਨਹੀਂ ਹੈ, ਝੂਠਾ ਉਹ ਹੈ। ਰੱਬ ਦੇ ਦਰ ਤੇ ਸਜ਼ਾਵਾਂ ਵਾਲਾ ਕੌਣ ਹੈ ਜੀ? ਜਿਹੜਾ ਰੱਬ ਦਾ ਹੁਕਮ ਨਹੀਂ ਵਿਚਾਰਦਾ, ਰੱਬ ਦੀ ਰਜ਼ਾ ਤੋਂ ਬਾਹਰ ਚੱਲਦਾ ਹੈ, ਉਹਦੇ ਫਿਰ ਦੁੱਖ ਤਕਲੀਫ ਪੈਂਦੀਆਂ ਨੇ ਆ ਕੇ। ਤਾਂ ਸਤਿਗੁਰੂ ਰੋਗ ਕੱਟਦੇ ਨੇ ਭਾਈ ਜਦੋਂ ਅਸੀਂ ਗੁਰੂ ਦੇ ਮੁਤਾਬਕ ਚੱਲਦੇ ਹਾਂ। ਗੁਰੂ ਦੇ ਕੋਲ ਤਾਂ ਸਾਡਾ ਇੱਕ ਤਰਲਾ ਹੀ ਹੈ, ਜਦੋਂ ਅਰਦਾਸ ਬੇਨਤੀ ਕਰਦੇ ਹਾਂ, ਬਿਰਥੀ ਕਦੇ ਨਾ ਹੋਵੇ ਜਨ ਕੀ ਅਰਦਾਸ। ਅਤੇ ਜ਼ੋਰ ਵੀ, ਨਾਨਕ ਜੋਰ ਗੋਬਿੰਦ ਕਾ ਪੂਰਨ ਗੁਰਦਾਸ। ਸਾਡਾ ਕਿੱਥੇ ਕੁ ਤੱਕ ਜ਼ੋਰ ਹੋ ਸਕਦਾ ਕਿ ਅਸੀਂ ਤੁਹਾਡੇ ਮੁਬਾਰਕ ਚਰਨਾਂ ਦੇ ਵਿੱਚ ਦਿਲੋਂ ਤਰਲਾ ਕਰਨਾ ਅਤੇ ਕਰਨਾ ਸਤਿਗੁਰਾਂ ਨੇ। ਤਾਂ ਅਰਦਾਸ ਬੇਨਤੀ ਗੁਰੂ ਮੁਬਾਰਕ ਚਰਨਾਂ ਦੇ ਵਿੱਚ ਸਰਬੱਤ ਦੇ ਭਲੇ ਦੇ ਲਈ ਆਪਣੇ ਲਈ ਜ਼ਰੂਰ ਹੋਣੀ ਚਾਹੀਦੀ ਹੈ। ਸਮਾਪਤੀ ਦਾ ਸਮਾਂ ਜੀ, ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਧ ਆਗੈ।